ਤੇ ਜਿਹੜਾ ਇੰਡੋ ਫਾਰਮ ਖੜਾ 4x4 4190?
ਇਹ 90 HP ਦਾ ਵੀਰੇ।
90 HP ਦਾ।
ਹਾਂ, ਇਹ ਟਰੈਕਟਰ ਇਸ ਟਾਈਮ ਸਾਰਾ ਓਰੀਜਨਲ ਆ, ਠੀਕ ਆ, ਨਾਲ ਦੇ ਟਾਇਰ ਨੇ, ਆ ਮਾਰਕਾ ਵੀ ਹੈਗਾ ਆ, ਦਿਖਾ ਦੀ ਪੱਟੀ ਉਰੇ।
22 ਮਾਡਲ।
ਹਾਂ, ਇਹਦੇ ਟਾਇਰ ਮੰਨ ਕੇ 80 85 ਪੈਸੇ ਹੋਣਗੇ, 80 ਮੰਨ ਲਓ, ਤੇ 75 ਤੋਂ ਤਾਂ ਘੱਟ ਹੈ ਹੀ ਨਹੀਂ ਹੈਗੇ, 80 ਪੈਸੇ ਟਾਇਰ ਆਰਾਮ ਨਾਲ ਨੇ।
3 ਸਪੀਡ। ਹਾਂ, 80 ਪੈਸੇ ਹੈਗੇ ਨੇ। ਆ ਰਿੰਬ ਰੁੰਬ ਮੂਰੇ ਵੇਟ ਵਗੈਰਾ ਸਾਰਾ ਕੁਛ
ਸਾਰਾ ਓਰੀਜਨਲ ਦਾ ਟਰੈਕਟਰ ਆ, ਦੋਏ ਹਿੱਸੇ ਕਰਾਰੋ ਦੇ ਲੱਗੇ ਹੋਏ ਨੇ, ਮਗਰ 3 ਸਪੀਡ ਆ, ਚੇਂਜਰ ਆ।
3 ਸਪੀਡ ਆ, ਚੇਂਜਰ ਆ।
ਹਾਂ,
ਬਈ ਆ ਸੀਲ ਚੈੱਕ ਕਰਾਇਓ ਰੇਸ ਵਾਲੀ।
ਹੈਗਾ ਸਲਿੱਪਾਂ ਸਲੂਪਾਂ ਸਾਰੇ ਟਰੈਕਟਰ ਦੇ ਸਟੀਕਰ ਉਵੇਂ ਹੀ ਪਏ ਨੇਗੇ।
ਹਾਂ, ਆਹ ਦੇਖੋ ਇੱਥੋਂ ਕਿਉਂ ਕੱਦੂ ਕੁੱਦੂ ਚ ਮਤਲਬ ਘੱਟ ਵੜਿਆ ਹੋਇਆ ਨਾ। ਤੇ ਆਹ ਰੇਸ ਵਾਲੀ ਸੀਲ।
ਹੂੰ ਹੂੰ
ਤੇ
ਉਹ ਥੱਲੇ ਵੀ ਸਟੀਕਰ ਸਟੂਕਰ ਉਵੇਂ ਲੱਗੇ ਪਏ ਨੇ।
ਇਹਦਾ ਰੇਟ ਤਾਂ ਦੱਸ ਦੇ ਫਿਰ।
ਇਹ 8.25 ਦਾ ਦੇ ਦਾਂਗੇ, ਇੱਕ ਮਾਨ ਸਤਿਕਾਰ ਕਰ ਦਾਂਗੇ।
ਮੈਂ ਕਰੂੰਗਾ ਤਾਂ, ਉਹ ਤਾਂ ਮੈਂ ਕਰੂੰਗਾ।
ਹੈਂ, ਫਿਰ ਟੈਂਕੀ ਵਾਲਾ ਆ ਜਾਂਦਾ, ਤੁਸੀਂ ਫਿਰ ਕੰਮ ਧੱਕਾ ਕਰ ਦਿੰਦੇ ਹੋ।
ਤੇਲ ਦੀ ਟੈਂਕੀ ਤਾਂ ਤੂੰ ਭਰਾ ਕੇ ਦੇਣੀ ਆ, ਠੀਕ ਆ?
ਹੈਂ,
ਤੇਲ ਦੀ ਟੈਂਕੀ ਭਰਾ ਦੇਂਗਾ ਤੇ 25,000 ਡਿਸਕਾਊਂਟ ਮੈਂ ਕਰ ਦੇਣਾ ਮੇਰੇ ਕੰਨੀ।
ਭਰਾ ਦਾਂਗੇ, ਕੋਈ ਗੱਲ ਨਹੀਂ, ਕਹਿ ਦਿੱਤਾ ਬਸ, ਫਿਰ ਇਦੂੰ ਘੱਟ ਨਹੀਂ ਦਿੰਦੇ ਹੈਗੇ ਹੁਣ।
ਐਦੂ ਘੱਟ ਨਹੀਂ ਹੋਣਾ, ਪੂਰੇ 8 ਲੱਖ ਚ ਬਣ ਜੂ ਇੰਡੋ ਫਾਰਮ। ਤੇ ਪਿੰਡ ਕੁਲਾਰਾਂ ਸੰਗਰੂਰ ਤੋਂ ਵੀ 7 ਕਿਲੋਮੀਟਰ ਤੇ ਸੁਨਾਮ ਤੋਂ ਵੀ 7 ਕਿਲੋਮੀਟਰ ਤੇ ਬਾਈ ਰਿੰਕੂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਹਾਂ।